ਹਾਂਜੀ, ਰਾਮ ਰਾਮ ਜੀ। ਅੱਜ ਮੈਂ ਤੁਹਾਡੇ ਕੋਲ ਲੈ ਕੇ ਆਈ ਹਾਂ ਜੀ ਬੈਲਟ ਵਾਲੇ ਪਲਾਜ਼ੋ ਦੀ ਕਟਿੰਗ ਤੇ ਤੁਹਾਨੂੰ ਉਹਦਾ ਨਾਪ ਲੈਣਾ ਵੀ ਦੱਸੂੰਗੀ ਜੀ। ਹੁਣ ਪਹਿਲਾਂ ਮੈਂ ਤੁਹਾਨੂੰ ਦੱਸਦੀ ਹਾਂ ਇਹਦਾ ਨਾਪ ਲੈਣਾ। ਇਹਦੇ ਲਈ ਕੀ ਹੈ ਜੀ, ਹਨਾ, ਪਹਿਲਾਂ ਆਪਾਂ ਪਲਾਜ਼ੋ ਨੂੰ ਵਿਛਾ ਲਾਂਗੇ ਇਸ ਤਰ੍ਹਾਂ। ਇਸ ਤਰ੍ਹਾਂ ਵਿਛਾ ਕੇ ਜੀ ਫਿਰ ਆਪਾਂ ਇਹਦਾ ਨਾਪ ਲਵਾਂਗੇ। ਇਹਦਾ ਆਪਾਂ ਬੈਲਟ ਦੇ ਸਮੇਤ ਹੀ ਨਾਪ ਲੈਣਾ, ਕਿ ਆਪਾਂ ਬੈਲਟ ਤੋਂ ਹੀ ਨਾਪਣਾ ਹੈ ਜੀ, ਉੱਪਰੋਂ ਜਮਾ ਉੱਪਰੋਂ ਤੋਂ ਲੈ ਕੇ ਨੀਚੇ ਤੱਕ ਆਪਾਂ ਨਾਪਾਂਗੇ। ਜਿਵੇਂ ਮੇਰੀ ਲੰਬਾਈ ਹੈ ਜੀ ਤੇਤੀ ਇੰਚ ਟੋਟਲ ਆ, ਸੋ ਆਪਾਂ ਇਹਦੀ ਲੰਬਾਈ ਲਿਖ ਲਾਂਗੇ ਜੀ। ਤੁਸੀਂ ਇਹਨੂੰ ਦੱਬ ਕੇ ਸਟ੍ਰੈਚ ਕਰਕੇ ਨਾਪਿਓ, ਹਨਾ, ਲੂਜ਼ ਢਿੱਲਾ ਛੱਡੋਗੇ ਤਾਂ ਲੰਬਾਈ ਘੱਟ ਵੱਧ ਸਕਦੀ ਹੈ। ਸੋ ਇਸ ਕਰਕੇ ਪੂਰਾ ਖਿੱਚ ਕੇ ਨਾਪਿਓ ਜੀ, ਜਿਵੇਂ ਤੇਤੀ ਇੰਚ ਆ। ਤੇ ਫਿਰ ਆਪਾਂ ਇੱਥੋਂ ਨਾਪਾਂਗੇ ਜੀ ਝੋਲੀ ਕੋਲੋਂ, ਜਿਹਨੂੰ ਆਪਾਂ ਕਹਿੰਦੇ ਹਾਂ ਪੱਟ। ਤੇ ਇਹ ਆਪਾਂ ਇਕੱਲੇ ਮੂਰਲੇ ਮੂਰਲੇ ਪੀਸ ਨਾਪਣੇ ਆ ਜੀ, ਪਿਛਲੇ ਪੀਸ ਨਹੀਂ ਨਾਪਣਾ ਹੈਗਾ। ਜਿਹੜਾ ਵਿੱਚ ਨਾ ਸਿਉਣ ਆਉਂਦੀ ਹੈ ਤਾਂ ਆਪਾਂ ਪਿਛਲਾ ਪੀਸ ਨਹੀਂ ਨਾਪਣਾ, ਇਕੱਲੇ ਮੂਰਲੇ ਮੂਰਲੇ ਪੀਸ ਨਾਪਣੇ ਆ। ਜਿਵੇਂ ਹੁਣ ਮੇਰੇ ਕੋਲ ਤੇਰਾਂ ਆਈ ਹੈ ਤੇ ਆਪਾਂ ਤੇਰਾਂ ਇੰਚ ਆਪਾਂ ਲਿਖ ਲਿਆ ਜੀ, ਹਨਾ, ਤੇਰਾਂ ਇੰਚ ਆਪਣਾ। ਤੇ ਫਿਰ ਆਪਾਂ ਨਾਪਾਂਗੇ ਜੀ ਹੁਣ ਝੋਲੀ। ਝੋਲੀ ਮੈਂ ਤੁਹਾਨੂੰ ਦੱਸਦੀ ਹਾਂ ਜੀ, ਪਹਿਲਾਂ ਮੈਨੇ ਦੇਖੋ ਨਾਪੀ ਹੈ ਬੈਲਟ ਦੇ ਸਮੇਤ, ਪਰ ਆਪਾਂ ਜਿਹੜੇ ਇਹ ਬੈਲਟ ਵਾਲਾ ਪਲਾਜ਼ੋ ਹੁੰਦਾ, ਆਪਾਂ ਬੈਲਟ ਵਾਲੇ ਦੀ ਆਪਾਂ ਬੈਲਟ ਛੱਡ ਕੇ ਜੀ ਨੀਚੋਂ ਝੋਲੀ ਨਾਪਦੇ ਹਾਂ, ਇਕੱਲੀ ਮੂਰਲੀ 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 ਝੋਲੀ ਨਾਪਣੀ ਹੈ। ਸੋ ਮੇਰੀ ਹੈਗੀ ਹੈ ਜੀ ਦਸ ਇੰਚ ਝੋਲੀ। ਸੋ ਇਸੇ ਤਰ੍ਹਾਂ ਹੁਣ ਆਪਾਂ ਨਾਪਾਂਗੇ ਜੀ ਮੂਰੀ। ਮੂਰੀ ਆਪਾਂ ਟੋਟਲ ਨਾਪਾਂਗੇ ਜੀ, ਮੂਰੀ ਆਪਣੀ ਟੋਟਲ ਕਿੰਨੀ ਆ। ਸੋ ਇਹਨਾਂ ਦੀ ਜੀ ਆਪਣੇ ਕੋਲੇ ਕਸਟਮਰ ਦੀ ਹੈ ਜਿਹੜੀ ਮੇਰੇ ਦੀ, ਹਨਾ, ਅੱਠ ਇੰਚ ਮੂਰੀ ਹੈ ਤੇ ਮੈਨੇ ਸੱਤ ਇੰਚ ਰੈਡੀ ਕਰਨੀ ਹੈ ਜੀ। ਉਹ ਤੁਹਾਨੂੰ ਮੈਂ ਦੱਸੂੰਗੀ ਕਿ ਆਪਾਂ ਕਿਵੇਂ ਕਰਨੀ ਆ, ਠੀਕ ਹੈ ਜੀ। ਤੇ ਇਹ ਹੁਣ ਆਪਾਂ ਲੈ ਲਿਆ ਜੀ ਕੱਪੜਾ। ਮੇਰੇ ਕੋਲ ਕੱਪੜਾ ਹੈਗਾ ਜੀ, ਇਹ ਲਾਈਨਿੰਗ ਹੈਗੀ, ਲੋਨ ਹੈ, ਮਤਲਬ ਕਿ ਲੋਨ ਵੀ ਹੈ ਤੇ ਪਲਾਜ਼ੋ ਵੀ ਹੈ। ਇਹਦੇ ਵਿੱਚ ਆਪਾਂ ਕਮੀਜ਼ਾ ਉਹ ਕਰਨਾ ਸੀ ਤੇ ਮੈਨੇ ਪਹਿਲਾਂ ਕਮੀਜ਼ਾ ਕੱਢ ਕੇ ਤੇ ਹੁਣ ਮੂਰਲੇ ਪੀਸਾਂ ਵਾਸਤੇ ਆਪਾਂ ਪਲਾਜ਼ੋ ਦੇ ਜਿਹੜੇ ਮੈਨੇ ਕਟਿੰਗ ਕਰਨ ਵਾਸਤੇ ਡਬਲ ਫੋਲਡ ਜੀ ਵਿਛਾ ਲਿਆ। ਤੇ ਪਹਿਲਾਂ ਆਪਾਂ ਲਵਾਂਗੇ ਜੀ ਇਹਦੇ ਵਾਸਤੇ ਆਪਾਂ ਨੀਚੋਂ ਦੋ ਦੋ ਇੰਚ ਜਾਂ ਤੁਸੀਂ ਢਾਈ ਇੰਚ ਵੀ ਲੈ ਸਕਦੇ ਹੋ, ਜਿੰਨਾ ਮਤਲਬ ਕਿ ਹੈ ਨਾ ਤੁਸੀਂ ਫੋਲਡ ਕਰਨਾ ਚਾਹੁੰਦੇ ਹੋ। ਸੋ ਮੈਨੇ ਢਾਈ ਇੰਚ ਆਪਾਂ ਇੱਥੇ ਫੋਲਡ ਕਰਨ ਦਾ ਲਿਆ ਪਹਿਲਾਂ ਨੀਚੇ ਜੀ, ਲਗਾ ਕੇ ਨਿਸ਼ਾਨ ਜੀ ਸਿੱਧੇ। ਤੇ ਫਿਰ ਮੈਂ ਲਗਾ ਲਈ ਆਪਾਂ ਸਕੇਲ ਦੇ ਨਾਲ ਆਪਾਂ ਸਿੱਧੀ ਕਰ ਲਾਈਨ ਡਰਾ ਕਰ ਲਈਏ ਜੀ। ਤੇ ਫਿਰ ਹੁਣ ਆਪਾਂ ਲਵਾਂਗੇ ਲੰਬਾਈ, ਜਿੰਨੀ ਆਪਣੀ ਕਸਟਮਰ ਦੀ ਲੰਬਾਈ ਆਪਾਂ ਟੋਟਲ ਉਨੀ ਲੰਬਾਈ ਰੱਖਾਂਗੇ ਜੀ, ਜਿਹੜੀ ਆਪਾਂ ਲਾਈਨ ਡਰਾ ਕੀਤੀ ਆ ਉੱਥੋਂ ਰੱਖਣੀ ਆ ਉੱਥੋਂ ਜੀ। ਜਿਵੇਂ ਮੈਨੇ ਤੇਤੀ ਇੰਚ ਤੇ ਆਪਾਂ ਹੁਣ ਲਗਾ ਲਏ ਜੀ ਨਿਸ਼ਾਨ। ਦੇਖੋ ਹੁਣ ਮੈਂ ਲਗਾ ਰਹੀ ਹਾਂ ਤੇਤੀ ਤੇਤੀ ਇੰਚ ਤੇ ਨਿਸ਼ਾਨ। ਇਹਨਾਂ ਨੂੰ ਵੀ ਆਪਾਂ ਸਕੇਲ ਨਾਲ ਜੀ ਆਪਸ ਦੇ ਵਿੱਚ ਮਿਲਾ ਦਾਂਗੇ। ਦੇਖੋ ਜੀ, ਹੁਣ ਮੈਨੇ ਸਕੇਲ ਨਾਲ ਇਹਨਾਂ ਨੂੰ ਵੀ ਮਿਲਾਤਾ। ਤੇ ਸਕੇਲ ਨਾਲ ਮਿਲਾਉਣ ਤੋਂ ਬਾਅਦ ਅੱਗੇ ਆਪਾਂ ਲਵਾਂਗੇ ਜੀ ਸਾਰਿਆਂ ਨਾਲੋਂ ਪਹਿਲਾਂ ਝੋਲੀ ਦਾ ਮੇਜਰਮੈਂਟ। ਝੋਲੀ ਆਪਣੀ ਕਿੰਨੀ ਹੈ ਜੀ? ਆਪਣੇ ਕੋਲੇ ਹੈਗੀ ਹੈ ਜੀ ਦਸ, ਤਾਂ ਆਪਾਂ ਦਸ ਇੰਚ ਹੀ ਇਹਦੀ ਕਟਾਈ ਕਰਾਂਗੇ। ਇਹਦੇ ਵਿੱਚ ਆਪਾਂ ਕੋਈ ਐਕਸਟਰਾ ਐਡ ਨਹੀਂ ਕਰਨਾ, ਕਿਉਂਕਿ ਜਦੋਂ ਗੁਲਾਈ ਪੈਂਦੀ ਹੈ, ਗੁਲਾਈ ਗੋਲ ਹੋਣ ਦੇ ਨਾਲ ਹੀ ਝੋਲੀ ਵੱਧ ਜਾਂਦੀ ਹੈ ਜੀ। ਇਸੇ ਕਰਕੇ ਤੇ ਨਾਲੇ ਆਪਣੀ ਬੈਲਟ ਵੀ ਲੱਗੂਗੀ ਜੀ, ਬੈਲਟ ਦਾ ਅਲੱਗ ਤੋਂ ਹੋ ਜੂ। ਇਸੇ ਕਰਕੇ ਜੀ ਆਪਾਂ ਝੋਲੀ ਦਾ ਕੋਈ ਐਕਸਟਰਾ ਨਹੀਂ ਲੈਣਾ।
ਦਸ ਦਸ ਇੰਚ ਤੇ ਲਗਾ ਕੇ ਮੈਨੇ ਦੇਖੋ ਲਾਈਨ ਡਰਾ ਕਰ ਲਈ ਆ। ਫਿਰ ਆਪਾਂ ਲਵਾਂਗੇ ਝੋਲੀ ਕੋਲੋਂ ਜਿਹੜਾ ਆਪਾਂ ਪੱਟ ਨਾਪਿਆ ਸੀ, ਕਿ ਆਪਣਾ ਜਿੰਨਾ ਪੱਟ ਸੀ ਜੀ, ਜਿਵੇਂ ਤੇਰਾਂ ਇੰਚ ਤਿਆਰ ਸੀ ਤਾਂ ਆਪਾਂ ਚੌਦਾਂ ਇੰਚ, ਯਾਨੀ ਕਿ ਇੱਕ ਇੰਚ ਆਪਣੇ ਸਿਲਾਈਆਂ ਦਾ ਹੋ ਜੂਗਾ, ਉਹ ਲੈਤਾ ਤੇ ਦੋ ਇੰਚ ਆਪਾਂ ਘਟਾ ਕੇ ਲਵਾਂਗੇ ਜੀ। ਦੋ ਇੰਚ ਜਿਹੜਾ ਆਪਾਂ ਮਤਲਬ ਕਿ ਘਟਾ ਕੇ ਇੱਕ ਨਿਸ਼ਾਨ ਲਗਾਇਆ ਬਾਰਾਂ ਇੰਚ ਤੇ, ਉਹੀ ਸੇਮ ਆਪਾਂ ਉੱਪਰੋਂ ਲੱਕ ਕੋਲੋਂ, ਜਿੱਥੇ ਆਪਣਾ ਲੱਕ ਆ ਜਾਂਦਾ, ਇੱਥੋਂ ਆਪਾਂ ਮੈਂ ਨਿਸ਼ਾਨ ਲਗਾ ਕੇ ਤੇ ਆਪਸ ਦੇ ਵਿੱਚ ਜੀ ਸਿੱਧੀ ਲਾਈਨ ਡਰਾ ਕਰ ਲਈ ਆ। ਇਹ ਆਪਣੇ ਦੋ ਇੰਚ ਦੀ ਕਾਟ ਹੈ ਜੀ, ਜਿਹੜਾ ਮਤਲਬ ਕਿ ਦੋ ਇੰਚ ਦਾ ਨਿਸ਼ਾਨ ਲੱਗਿਆ ਜੀ, ਇਹ ਆਪਣੇ ਇੱਥੇ ਪਊਗੀ ਝੋਲੀ ਦੀ ਕਾਟ। ਸੋ ਤੁਸੀਂ ਦੇਖ ਸਕਦੇ ਹੋ, ਮੈਂਨੇ ਸਕੇਲ ਦੀ ਹੈਲਪ ਦੇ ਨਾਲ ਆਪਣੀ ਝੋਲੀ ਦੀ ਕਾਟ ਹੈ ਜਿਹੜੀ ਨਿਸ਼ਾਨ ਇਹ ਵੀ ਲਗਾ ਲਈ ਜੀ, ਠੀਕ ਹੈ ਜੀ। ਫਿਰ ਆਪਾਂ ਲਵਾਂਗੇ ਜੀ, ਦੇਖੋ ਝੋਲੀ ਦੇ ਉੱਤੋਂ ਆਪਾਂ ਇੱਕ ਇੰਚ ਡਾਊਨ, ਡਾਊਨ ਦੇ ਵਿੱਚ ਇੱਕ ਇੰਚ ਤਾਂ ਕੱਟਣਾ ਨਿਸ਼ਾਨ ਲਗਾਵਾਂਗੇ, ਇਹਦੀ ਕਟਾਈ ਹੋਊਗੀ। ਜਿਵੇਂ ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ, ਜਦੋਂ ਆਪਾਂ ਗੁਲਾਈ ਦੇ ਵਿੱਚ ਆਪਾਂ ਝੋਲੀ ਕੱਟਦੇ ਹਾਂ ਤਾਂ ਚੁਲਾ ਝੋਲੀ ਦੀ ਜਿਹੜੀ ਲੰਬਾਈ ਹੈ ਜੀ ਵੱਧ ਜਾਂਦੀ ਆ। ਸੋ ਆਪਾਂ ਉਹ ਲੰਬਾਈ ਨੂੰ ਕਵਰ ਕਰਨ ਲਈ, ਹੈ ਨਾ, ਤੇ ਕੁਛ ਪਲਾਜ਼ੋ ਦਾ ਹੁੰਦਾ ਹੀ ਹੈ ਜੀ, ਅੱਗੇ ਵਾਲਾ ਤੇ ਪਿੱਛੇ ਵਾਲਾ ਪੀਸ ਹੁੰਦਾ, ਜਿਹੜੇ ਵੱਡੇ ਛੋਟੇ ਹੁੰਦੇ ਆ, ਉਹਦੇ ਲਈ ਆਪਾਂ ਨੂੰ ਇਹ ਨਿਸ਼ਾਨੀ ਲਗਾਉਣੀ ਹੁੰਦੀ ਹੈ। ਸੋ ਇੱਕ ਇੰਚ ਦੀ ਆਪਾਂ ਨਿਸ਼ਾਨ ਲਗਾ ਲਿਆ। ਫਿਰ ਆਪਾਂ ਲੈਤਾ ਜੀ ਮੂਹਰੀ ਵਾਸਤੇ ਮੈਜਰਮੈਂਟ ਲੈਤਾ, ਜਿਵੇਂ ਆਪਾਂ ਜਿਹੜਾ ਪੱਟ ਕੋਲੋਂ ਨਿਸ਼ਾਨ ਲਗਾਇਆ ਸੀ, ਜਿਵੇਂ ਜਿਵੇਂ ਆਪਾਂ ਲਗਾਇਆ ਸੀ ਚੌਦਾਂ ਇੰਚ ਦਾ, ਤਾਂ ਉਹ ਅੱਧ ਕੀਤਾ ਸੱਤ ਇੰਚ ਦਾ। ਉੱਪਰੋਂ ਅੱਧ ਨਹੀਂ ਕਰਨਾ, ਇਹ ਨੀਚੋਂ ਹੀ ਅੱਧ ਕਰਨਾ ਜੀ। ਸਾਰਾ ਧੁਰ ਧੁਰ ਆਪਾਂ ਅੱਧ ਕਰਕੇ ਆਪਾਂ ਆਪਸ ਦੇ ਵਿੱਚ ਉਹਨੇ ਨਿਸ਼ਾਨ ਲਗਾ ਕੇ ਤੇ ਸਕੇਲ ਨਾਲ ਆਪਾਂ ਮਿਲਾ ਲਾਂਗੇ ਜੀ। ਦੇਖੋ ਹੁਣ ਇਹ ਮੈਂ ਨਿਸ਼ਾਨ ਜਿਹੜੇ ਮਿਲਾ ਲਏ ਜੀ। ਹੁਣ ਅੱਗੇ ਆਪਾਂ ਲਾਵਾਂਗੇ ਮੂਹਰੀ। ਮੂਹਰੀ ਮੈਂ ਤੁਹਾਨੂੰ ਦੱਸਿਆ ਕਿ ਮੇਰੇ ਕਸਟਮਰ ਦੀ ਮੈਂ ਸੱਤ ਰੈਡੀ ਕਰਨੀ ਆ। ਸੱਤ ਰੈਡੀ ਕਰਨ ਲਈ ਜੀ ਅੱਧਾ ਇੰਚ ਵਿੱਚ ਲਵਾਂਗੀ ਮੈਂ ਸਿਲਾਈ ਦਾ। ਇੱਥੇ ਸਿਰਫ ਅੱਧਾ ਇੰਚ ਹੀ ਲੈਤਾ ਜਾਊਗਾ, ਕਿਉਂਕਿ ਪਿਛਲੇ ਪੀਸ ਵੱਡੇ ਹੋਣ ਕਰਕੇ ਨਾ ਇੱਥੇ ਪਿਛਲੇ ਪੀਸਾਂ ਦੇ ਵਿੱਚੋਂ ਆ ਜਾਂਦਾ। ਸੋ ਅੱਧਾ ਇੰਚ ਲੈਣ ਨਾਲ ਮੈਂ ਕੀ ਕੀਤਾ ਜੀ, ਪੌਣੇ ਮਤਲਬ ਕਿ ਸਾਢੇ ਸੱਤ ਦਾ ਪੌਣੇ ਚਾਰ ਹੋ ਗਿਆ ਜੀ। ਜਿਹੜਾ ਆਪਾਂ ਨਿਸ਼ਾਨ ਲਗਾਇਆ ਤੇ ਪੌਣੇ ਚਾਰ ਇੱਧਰਲੀ ਸਾਈਡ ਤੇ ਪੌਣੇ ਚਾਰ ਉੱਧਰਲੀ ਸਾਈਡ ਤੇ ਆਪਾਂ ਨਿਸ਼ਾਨ ਲਗਾ ਲਿਆ। ਲਗਾ ਕੇ ਜੀ ਹੁਣ ਆਪਾਂ ਲਗਾਵਾਂਗੇ ਜਿਹੜੀ ਆਪਣੀ ਸ਼ੇਪ ਵਾਲੀ ਪੱਟੀ ਹੁੰਦੀ ਆ ਫੱਟੀ, ਉਹਦੇ ਨਾਲ ਆਪਾਂ ਲਗਾਵਾਂਗੇ ਜੀ ਨਿਸ਼ਾਨ। ਇਹਨੂੰ ਦੇਖੋ ਤੁਸੀਂ, ਫੱਟੀ ਨੂੰ ਮੈਂ ਕਿਸ ਤਰ੍ਹਾਂ ਰੱਖਦੀ ਹਾਂ, ਇਸੇ ਤਰ੍ਹਾਂ ਹੀ ਰੱਖਣਾ ਜੀ। ਜਿਹੜੀ ਆਪਣੀ ਅੰਦਰਲੀ ਲੱਤ ਦੇ ਅੰਦਰਲੀ ਸਾਈਡ ਵਾਲੀ ਸਿਉਣ ਹੁੰਦੀ ਆ, ਇੱਧਰੋਂ ਇਸ ਲੋਟ ਫੱਟੀ ਰੱਖਣੀ ਆ ਤੇ ਦੂਸਰੇ ਲੋਟ ਵੀ ਆਪਾਂ ਲਗਾਵਾਂਗੇ ਜੀ। ਇਹਨੂੰ ਆਪਾਂ ਰੱਖਾਂਗੇ ਪਲਟਾ ਕੇ ਫੱਟੀ ਨੂੰ, ਇਸ ਤਰ੍ਹਾਂ ਪਲਟਾ ਕੇ ਰੱਖਣੀ ਹੈ ਜੀ। ਇਸ ਤਰ੍ਹਾਂ ਪਲਟਾ ਕੇ ਜੀ ਇੱਧਰੋਂ ਵੀ ਆਪਾਂ ਜਿਹੜੇ ਨਿਸ਼ਾਨ ਲਗਾਏ ਸੀ ਮੂਹਰੀ ਦੇ, ਤੇ ਉਸ ਦੇ ਨਾਲ ਆਪਾਂ ਆਪਸ ਦੇ ਵਿੱਚ ਮਿਲਾ ਦਾਂਗੇ ਜੀ। ਇਹ ਹੁਣ ਦੇਖੋ ਮੈਂਨੇ ਮਿਲਾਤੇ ਜੀ। ਤੇ ਹੁਣ ਇਹਦੀ ਕਰਾਂਗੇ ਜੀ ਆਪਾਂ ਕਟਿੰਗ। ਕਟਿੰਗ ਮੈਂ ਤੁਹਾਨੂੰ ਦੱਸਦੀ ਕਿਵੇਂ ਕਰਨੀ ਆ। ਆਪਾਂ ਸਿਰਫ ਇਹ ਵਾਲੀ ਸਿਉਣ ਤੇ ਇੱਕ ਝੋਲੀ ਵਾਲੀ ਸਿਉਣ ਦੀ ਕਟਿੰਗ ਕਰਨੀ ਆ, ਕਿਉਂਕਿ ਆਪਾਂ ਫਿਰ ਪਿਛਲੇ ਪੀਸਾਂ ਦੀ ਵੀ ਆਪਾਂ ਨੂੰ ਜ਼ਰੂਰਤ ਹੈ, ਪਿਛਲੇ ਪੀਸ ਵੀ ਆਪਾਂ ਕੱਟਣੇ ਆ। ਤੇ ਉਹਦੇ ਲਈ ਕੀ ਹੈ ਜੀ, ਹੁਣ ਦੇਖੋ ਮੈਂ ਕਰਨ ਲੱਗੀ ਹਾਂ ਜੀ ਕਟਿੰਗ। ਜਦੋਂ ਤੱਕ ਕਟਿੰਗ ਹੋਣ ਲੱਗ ਰਹੀ ਹੈ, ਤੁਸੀਂ ਮੈਨੂੰ ਦੱਸਿਓ ਕਿ ਜੇ ਤੁਸੀਂ ਮੇਰੀ ਵੀਡੀਓਜ਼ ਦੇਖਦੇ ਹੋ ਤਾਂ ਤੁਹਾਨੂੰ ਮੇਰੀ ਵੀਡੀਓਜ਼ ਕਿੱਦਾਂ ਲੱਗਦੀਆਂ ਨੇ, ਤੇ ਤੁਸੀਂ ਤੇ ਮੈਨੂੰ ਲਾਈਕ ਲਾਈਕ ਕਮੈਂਟ ਜ਼ਰੂਰ ਕਰਿਓ, ਮੈਨੂੰ ਦੱਸਿਓ ਜ਼ਰੂਰ ਜੀ। ਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਤਾਂ ਕਿ ਆਉਣ ਵਾਲੀ ਵੀਡੀਓਜ਼ ਦੀ ਨੋਟੀਫਿਕੇਸ਼ਨ ਜਿਹੜੀ ਤੁਹਾਨੂੰ ਮਿਲਦੀ ਰਹੇ। ਸੋ ਦੇਖੋ ਜੀ, ਮੈਂਨੇ ਹੁਣ ਇਹ ਕਟਿੰਗ ਹੈ ਜੀ ਜਿਹੜੀ ਕਰ ਲਈ ਹੈ ਜੀ। ਇੱਥੋਂ ਵੀ ਹੁਣ ਮੈਂ ਸਿੱਧਾ ਹੀ ਕੱਟੂੰਗੀ। ਜਿਹੜਾ ਆਪਾਂ ਇੱਕ ਇੰਚ ਨੀਚੇ ਡਾਊਨ ਦੇ ਵਿੱਚ ਲਗਾਇਆ, ਉਹ ਹਜੇ ਨਹੀਂ ਕੱਟਦੇ ਜੀ, ਉਹ ਮੈਂ ਤੁਹਾਨੂੰ ਦੱਸੂ, ਆਪਾਂ ਬਾਅਦ ਵਿੱਚ ਕੱਟਾਂਗੇ। ਇਹ ਹੁਣ ਆਪਣੇ ਹੋ ਗਏ ਜੀ ਫਰੰਟ ਪੱਲੇ ਆ ਜਿਹੜੇ ਮੂਹਰਲੇ ਮੂਹਰਲੇ ਪੀਸ ਹੈ ਜੀ, ਇਹਨਾਂ ਦੀ ਹੋ ਗਈ ਹੈ ਜੀ ਕਟਿੰਗ। ਹੁਣ ਆਪਾਂ ਕਰਾਂਗੇ ਜੀ ਪਿਛਲੇ ਪੀਸਾਂ ਦੀ ਕਟਿੰਗ। ਪਿੱਛੇ ਵਾਲੇ ਪੀਸਾਂ ਵਾਸਤੇ ਜੀ ਮੈਂਨੇ ਦੇਖੋ ਡਬਲ ਕੱਪੜਾ ਜਿਹੜਾ ਫੋਲਡ ਕਰਕੇ ਜੀ ਆਪਸ ਦੇ ਵਿੱਚ ਚੰਗੀ ਤਰ੍ਹਾਂ ਆਪਾਂ ਵਿਛਾ ਲਾਂਗੇ। ਵਿਛਾ ਲਿਆ ਜੀ। ਉੱਪਰੋਂ ਆਪਾਂ ਕਿੰਨਾ ਨੀਚੇ ਡਾਊਨ ਦੇ ਵਿੱਚ ਇਹਦੇ ਵਿੱਚ ਕੱਪੜਾ ਵਿਛਾਉਣਾ ਜੀ, ਮੈਂ ਤੁਹਾਨੂੰ ਦੱਸਦੀ ਹਾਂ। ਘੱਟੋ ਘੱਟ ਆਪਾਂ ਪੰਜ ਛੇ ਇੰਚ ਕੱਪੜਾ ਨੀਚੇ ਨੂੰ ਵਿਛਾਵਾਂਗੇ, ਕਿਉਂਕਿ ਇਹਦੇ ਵਿੱਚ ਕੀ ਹੈ ਜੀ, ਇਹਦੇ ਵਿੱਚ ਆਪਾਂ ਬੈਲਟ ਲਗਾਉਣੀ ਆ ਅਤੇ ਇਹਦੇ ਇਲਾਸਟਿਕ ਵਾਲਾ ਹੁੰਦਾ, ਉਹਦੇ ਵਿੱਚ ਆਪਾਂ ਘੱਟ ਕੱਪੜਾ ਲੈਂਦੇ ਹਾਂ, ਬਟ ਇੱਥੇ ਆਪਾਂ ਜ਼ਿਆਦਾ ਕੱਪੜਾ ਲਵਾਂਗੇ। ਨੇਫਾ ਇਹਦਾ ਵਿੱਚੋਂ ਹੀ ਆਊਗਾ ਪਿੱਛੇ ਵਾਲੇ ਪੀਸ ਦਾ ਅਤੇ ਮੂਹਰੇ ਬੈਲਟ ਆ ਜੂਗੀ। ਉਹਦੇ ਲਈ ਦੇਖੋ ਮੈਂਨੇ ਕੱਪੜਾ ਆਪਸ ਦੇ ਵਿੱਚ ਵਿਛਾ ਲਿਆ ਜੀ, ਮਿਲਾ ਕੇ ਆਪਸ ਦੇ ਵਿੱਚ ਸਾਰੇ ਚੰਗੀ ਤਰ੍ਹਾਂ। ਅਤੇ ਤੁਸੀਂ ਦੇਖ ਸਕਦੇ ਹੋ ਜੀ, ਪਿੱਛੇ ਵਾਲਾ ਪੀਸ ਹੈ ਮੇਰਾ ਕਾਫੀ ਵੱਡਾ। ਅਤੇ ਇਹ ਹੁਣ ਦੂਸਰੀ ਸਾਈਡ ਤੋਂ ਆਪਾਂ ਪਹਿਲਾਂ ਲਵਾਂਗੇ ਜੀ ਚਾਰ ਇੰਚ। ਇੱਥੋਂ ਆਪਾਂ ਚਾਰ ਇੰਚ ਵੱਧ ਕੇ ਲੈਣਾ ਜੀ। ਅਤੇ ਜਿਹੜੇ ਆਪਾਂ ਝੋਲੀ ਵਾਲੇ ਪਾਸੇ, ਝੋਲੀ ਵਾਲੇ ਪਾਸੇ ਆਪਾਂ ਲਵਾਂਗੇ ਇੱਕ ਇੰਚ ਐਕਸਟਰਾ, ਮਤਲਬ ਕਿ ਪੰਜ ਇੰਚ। ਇੱਕ ਇੰਚ ਆਪਾਂ ਇੱਥੋਂ ਵਧਾ ਕੇ ਲੈਣਾ ਜੀ, ਕਿਉਂਕਿ ਤੁਹਾਨੂੰ ਦੱਸਿਆ ਕਿ ਆਪਣਾ ਨਾ ਜਿਹੜੀ ਬੈਕ ਹੈ ਹੈਵੀ ਹੁੰਦੀ ਆ, ਉਹਦੇ ਲਈ ਆਪਾਂ ਨੂੰ ਝੋਲੀ ਵੀ ਵੱਡੀ ਰੱਖਣੀ ਪੈਂਦੀ ਹੈ। ਸੋ ਇਸ ਕਰਕੇ ਇਸੇ ਤਰ੍ਹਾਂ ਹੀ ਮਗਰਲੇ ਤੇ ਮੂਹਰਲੇ ਪੀਸ ਹੈ ਜਿਹੜੇ ਫਰਕ ਹੁੰਦਾ ਜੀ। ਇਸ ਤਰ੍ਹਾਂ ਲਗਾ ਕੇ ਜੀ ਮੈਂਨੇ ਇਹਨਾਂ ਨੂੰ ਸਕੇਲ ਦੇ ਨਾਲ ਆਪਸ ਦੇ ਵਿੱਚ ਮਿਲਾ ਲਿਆ, ਤਿਰਛਾ ਮਿਲਿਆ। ਫਿਰ ਅੱਗੇ ਲਵਾਂਗੇ ਜੀ, ਜਿੰਨਾ ਆਪਾਂ ਪੱਟ ਕੋਲੋਂ ਲੈਤਾ ਮੂਹਰਲੇ ਪੀਸਾਂ ਦਾ, ਤੁਸੀਂ ਓਨਾ ਵੀ ਰੱਖ ਸਕਦੇ ਹੋ। ਜਿਵੇਂ ਚੌਦਾਂ ਸੀ ਤਾਂ ਮੈਂਨੇ ਚੌਦਾਂ 'ਤੇ ਲਗਾਤਾ। ਜੇ ਇਸ ਤਰ੍ਹਾਂ ਨਹੀਂ ਤਾਂ ਤੁਸੀਂ ਜਿਹੜਾ ਆਪਾਂ ਮੂਹਰਲੇ ਪੀਸ ਆ ਉਹਨਾਂ ਨਾਲੋਂ ਦੋ ਦੋ ਇੰਚ ਵੱਧ ਕੇ ਵੀ ਆਪਾਂ ਨਿਸ਼ਾਨ ਆ ਜਿਹੜੇ ਲਗਾ ਸਕਦੇ ਹਾਂ। ਸੋ ਆਪਣਾ ਸੇਮ ਹੀ ਆਊਗਾ ਜੀ ਇਹ, ਚਾਹੇ ਤੁਸੀਂ ਦੋ ਦੋ 'ਤੇ ਲਗਾ ਲਓ, ਚਾਹੇ ਤੁਸੀਂ ਜਿੰਨਾ ਆਪਾਂ ਪੱਟ ਰੱਖਿਆ ਓਨਾ ਉੱਥੋਂ ਲਗਾ ਲਓ। ਸੋ ਆਪਣਾ ਸੇਮ ਆਊਗਾ ਜੀ। ਸੇਮ ਆ ਕੇ ਤੇ ਆਪਾਂ ਇਹਨਾਂ ਨੂੰ ਨਿਸ਼ਾਨਾਂ ਨੂੰ ਆਪਸ ਦੇ ਵਿੱਚ ਮਿਲਾ ਲਾਂਗੇ। ਮੈਂ ਮਿਲਾ ਲਿਆ ਜੀ। ਫਿਰ ਆਪਾਂ ਲਗਾਵਾਂਗੇ ਝੋਲੀ ਦਾ। ਝੋਲੀ ਦਾ ਮੈਂ ਤੁਹਾਨੂੰ ਦੱਸਿਆ ਜੀ, ਇੱਥੋਂ ਆਪਾਂ ਸਕੇਲ ਦੇਖੋ ਮੈਂਨੇ ਧਰਿਆ, ਜਿਵੇਂ ਤੁਸੀਂ ਲਗਾ ਕੇ ਸਿੱਧੀ ਲਾਈਨ ਡਰਾ ਕਰ ਲਓ। ਇੱਕ ਲਾਈਨ ਡਰਾ ਕਰਕੇ ਇੱਥੋਂ ਆਪਾਂ ਹੁਣ ਪਿਛਲੀ ਝੋਲੀ ਹੈ ਜਿਹੜੀ ਤਿੰਨ ਇੰਚ ਵੱਡੀ ਲਵਾਂਗੇ ਜੀ। ਤਿੰਨ ਇੰਚ ਵੱਡੀ ਲੈ ਲਈ ਆ। ਲੈ ਕੇ ਜੀ ਹੁਣ ਆਪਾਂ ਸਕੇਲ ਦਾ ਜਿਹੜਾ ਸਾ ਨਾ, ਐਸਾ ਵਾਲਾ ਸਕੇਲ ਹੈ ਜੀ ਝੋਲੀ ਦੀ ਗੁਲਾਈ ਵਾਲਾ, ਸੋ ਆਪਾਂ ਇਹ ਲਗਾਵਾਂਗੇ। ਆਰਮ ਹੋਲ ਸਕੇਲ ਵਾਸਤੇ ਜੀ ਇਹ। ਅਤੇ ਤੁਸੀਂ ਇਸ ਤਰ੍ਹਾਂ ਇਸ ਨੂੰ ਸ਼ੇਪ ਦੇ ਸਕਦੇ ਹੋ ਝੋਲੀ ਦੀ, ਤੁਸੀਂ ਦੇਖ ਸਕਦੇ ਹੋ। ਤੇ ਮੈਂਨੇ ਸ਼ੇਪ ਦੇਤੀ ਹੈ ਜੀ। ਸੇਮ ਉਸੇ ਤਰ੍ਹਾਂ ਜੀ ਹੁਣ ਆਪਾਂ ਲਵਾਂਗੇ ਲੱਤ ਵਾਲੀ ਨਿਸ਼ਾਨ ਲਗਾਉਣਾ। ਇਹਦੇ ਜੀ ਆਪਾਂ ਜਿਹੜਾ ਆਪਾਂ ਝੋਲੀ ਦਾ ਨਿਸ਼ਾਨ ਲਾਤਾ ਤਿੰਨ ਇੰਚ ਤੇ ਉੱਥੇ ਰੱਖਾਂਗੇ, ਅਤੇ ਨੀਚੋਂ ਆਪਾਂ ਬਿਲਕੁਲ ਦੇਖੋ ਕੱਪੜੇ ਦੇ ਨਾਲ ਮਿਲਾ ਕੇ ਰੱਖਣਾ ਜੀ। ਆਪਾਂ ਘਟਾਉਣਾ ਨਹੀਂ ਹੈਗਾ, ਵਧਾਉਣਾ ਨਹੀਂ ਹੈਗਾ, ਕਿਉਂਕਿ ਵਿੱਚ ਗੈਪ ਰੱਖਾਂਗੇ ਤਾਂ ਆਪਣਾ ਜ਼ਿਆਦਾ ਮੂਹਰੀ ਹੈ ਜਿਹੜੀ ਵੱਡੀ ਹੋ ਜੂਗੀ। ਸੋ ਆਪਾਂ ਬਿਲਕੁਲ ਨਾਲ ਨਾਲ ਰੱਖਾਂਗੇ। ਬਿਲਕੁਲ ਮੈਂਨੇ ਨਾਲ ਨਾਲ ਰੱਖ ਕੇ ਜੀ ਨਿਸ਼ਾਨ ਜਿਹੜੇ ਲਗਾ ਲਏ। ਹੁਣ ਇਹ ਮੈਂ ਇਹਨਾਂ ਦੀ ਕਰਨ ਲੱਗੀ ਜੀ ਕਟਿੰਗ। ਤੁਸੀਂ ਦੇਖੋ ਜੀ, ਪਹਿਲਾਂ ਮੈਂਨੇ ਝੋਲੀ ਦੀ ਕਟਿੰਗ ਕੀਤੀ ਹੈ, ਫਿਰ ਕਰੂੰਗੀ ਸੈਂਟਰ ਵਾਲੀ ਸੀਨ। ਇਹ ਜੀ ਸੈਂਟਰ ਵਾਲੀ ਸੀਨ ਹੁੰਦੀ ਆ। ਦੇਖੋ ਤੁਸੀਂ ਜੀ, ਮੈਨੂੰ ਮੇਰੀ ਵੀਡੀਓਜ਼ ਦੇਖਦੇ ਹੋ ਤਾਂ ਮੈਨੂੰ ਦੱਸਿਓ ਜ਼ਰੂਰ ਜੀ ਤੁਹਾਨੂੰ ਮੇਰੀ ਵੀਡੀਓਜ਼ ਕਿੱਦਾਂ ਲੱਗਦੀ ਕਮੈਂਟਾਂ ਦੇ ਵਿੱਚ। ਤੇ ਦੇਖੋ ਮੈਂਨੇ ਉੱਪਰੋਂ ਜਿਹੜਾ ਆਪਾਂ ਨਿਸ਼ਾਨ ਲਗਾਇਆ ਸੀ ਜੀ ਆਪਾਂ ਵਧਾ ਕੇ ਹੈ ਨਾ, ਉਹ ਵੀ ਆਪਾਂ ਕੱਟਤਾ ਜੀ। ਤੇ ਹੁਣ ਇਹ ਵਾਲੀ ਆਪਾਂ ਕਟਿੰਗ ਕਰਨ ਲੱਗੇ ਹਾਂ।
ਹੁਣ ਇਹਦੇ ਨਾਲ ਨਾਲ ਜੀ ਆਪਾਂ ਬਿਲਕੁਲ ਨੀਚੋਂ ਵੀ ਆਪਾਂ ਨਾਲ ਨਾਲ ਕੱਪੜੇ ਦੇ ਕੱਟ ਦਿਆਂਗੇ। ਇਹ ਨਾਲ ਨਾਲ ਹੀ ਕੱਟਣਾ ਜੀ, ਇੱਥੋਂ ਆਪਾਂ ਕੋਈ ਵਧਾਉਣਾ ਘਟਾਉਣਾ ਨਹੀਂ ਹੈਗਾ, ਇੱਥੇ ਬਿਲਕੁਲ ਨਾਲ ਨਾਲ ਕੱਟਿਆ ਜਾਊਗਾ। ਸੋ ਇਸੇ ਤਰ੍ਹਾਂ ਇਹ ਕਟਿੰਗ ਹੋ ਗਈ ਹੈ। ਜਿਹੜੀ ਮੈंने ਮੂਹਰਲੇ ਪੀਸ ਤੇ ਤੁਹਾਨੂੰ ਦੱਸਿਆ ਸੀ ਜੀ ਆਪਾਂ ਇੱਕ ਇੰਚ ਡਾਊਨ ਤੇ ਲਗਾਈ ਹੈ, ਉਹਦੀ ਕਟਿੰਗ ਆਪਾਂ ਹੁਣ ਕਰਾਂਗੇ। ਇਹ ਕਰਨ ਨੂੰ ਤੁਸੀਂ ਪਹਿਲਾਂ ਵੀ ਕਰ ਸਕਦੇ ਹੋ ਜੀ ਕਟਿੰਗ। ਪਤਾ ਕੀ ਹੈ ਜੀ, ਫਿਰ ਜਦੋਂ ਪਲਾਜ਼ੋ ਦੇ ਪੀਸ ਤੁਸੀਂ ਧਰੋਗੇ ਉੱਪਰ ਨੀਚੇ ਹੈ ਨਾ, ਤੇ ਉੱਪਰ ਨੀਚੇ ਕਾਨ ਦੇ ਵਿੱਚ ਕੱਪੜਾ ਰੱਖਿਆ ਜਾਣਾ। ਸੋ ਇਸੇ ਲਈ ਜੀ ਫਿਰ ਆਪਾਂ ਬਾਅਦ ਦੇ ਵਿੱਚ ਕਟਾਈ ਕਰਦੇ ਹਾਂ ਤਾਂ ਕਿ ਇਕੁਅਲ ਜਿਹੜੀ ਹੈ ਸਾਰੀ ਕਟਾਈ ਹੈ ਜੀ ਇੱਕੋ ਜਿਹੀ ਹੋ ਜੇ। ਸੋ ਇਸੇ ਤਰ੍ਹਾਂ ਹੁਣ ਜਿਹੜੇ ਆਪਾਂ ਸਾਈਡ ਤੇ ਇਹ ਵਾਲਾ ਨਿਸ਼ਾਨ ਲਗਾਇਆ ਸੀ ਜੀ, ਇਹਦੀ ਵੀ ਆਪਾਂ ਹੁਣ ਕਰਾਂਗੇ ਕਟਿੰਗ। ਇਹਦੀ ਵੀ ਆਪਣੀ ਹੁਣ ਹੋ ਚੁੱਕੀ ਹੈ ਜੀ ਕਟਿੰਗ। ਇਸੇ ਤਰ੍ਹਾਂ ਆਪਣੀ ਮਤਲਬ ਕਿ ਈਜ਼ੀ ਮੈਥਡ ਦੇ ਨਾਲ ਕਟਾਈ ਹੋ ਚੁੱਕੀ ਹੈ। ਨੈਕਸਟ ਵੀਡੀਓ ਦੇ ਵਿੱਚ ਜੀ ਮੈਂ ਤੁਹਾਡੇ ਕੋਲ ਇਹਦੀ ਸਿਲਾਈ ਵੀ ਜ਼ਰੂਰ ਲੈ ਕੇ ਆਉਂਗੀ ਕਿ ਆਪਾਂ ਪੈਂਟ ਪਲਾਜ਼ੋ ਦੀ ਆਪਾਂ ਸਿਲਾਈ ਆ ਉਹ ਕਿੱਦਾਂ ਕਰਨੀ ਹੈ ਜੀ। ਤੇ ਮੇਰੀ ਵੀਡੀਓਜ਼ ਨੂੰ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ।